आप देख रहे हैं V M Khabar fast seven channel, जहां सच सबसे पहले।
ਮੇਰਾ ਨਾਮ ਵਿੱਕੀ ਲੋਹਾਰਾ, ਵਾਰਡ ਨੰਬਰ ਅਠੱਤੀ ਤੋਂ ਆਜ਼ਾਦ ਉਮੀਦਵਾਰ। ਜਿਹੜਾ ਸਾਡਾ ਚੋਣ ਨਿਸ਼ਾਨ ਆ, ਉਹ ਟਰੈਕਟਰ ਆ ਛੇ ਨੰਬਰ ਤੇ। ਔਰ ਆਪਣਾ ਮੈਂ ਲੋਕਾਂ ਨੂੰ ਇਹ ਅਮੀ- ਅਪੀਲ ਕਰਨੀ ਚਾਹੂੰਗਾ ਕਿ ਜਿਹੜਾ ਮੇਰਾ ਕੀਤੇ ਹੋਏ ਕੰਮਾਂ ਨੂੰ ਦੇਖਦੇ ਹੋਏ ਤੁਸੀਂ ਮੈਨੂੰ ਵੋਟ ਪਾਉਣ ਦੇ ਹੱਕਦਾਰ ਹੋ, ਔਰ ਮੈਂ ਤੁਹਾਡਾ ਜਿਹੜਾ ਇਹ ਵੋਟ ਪਾਉਣ ਦਾ ਮੁੱਲ ਆ, ਮੈਂ ਤੁਹਾਡਾ ਅਹਿਸਾਨ ਜ਼ਿੰਦਗੀ ਭਰ ਕਦੀ ਵੀ ਚੁਕਾ ਨਹੀਂ ਸਕਦਾ ਜੀ। ਇਹ ਮੇਰੇ ਜਿਹੜੇ ਮੁੱਦੇ ਆ ਨਾ ਜੀ, ਉਹ ਜਿਵੇਂ ਮੇਨ ਸੀਵਰੇਜ ਪਾਣੀ ਦੀ ਥੋੜ੍ਹੀ ਜਿਹੀ ਕਾਫੀ ਸਮੱਸਿਆ ਪੁਰਾਣੀ, ਔਰ ਉਸ ਤੋਂ ਬਿਨਾਂ ਜਿਹੜੀਆਂ ਤਾਰਾਂ ਨੇ ਨਾ, ਲ- ਖੰਭਿਆਂ ਦੀਆਂ ਤਾਰਾਂ ਲਟਕ ਰਹੀਆਂ ਨੇ ਵੈਸੇ ਵਿਦਆਊਟ ਖੰਭੇ ਤੋਂ, ਇਹ ਮੈਨੂੰ ਸਭ ਤੋਂ ਵੱਡੀ ਸਮੱਸਿਆ ਲੱਗ ਰਹੀ ਆ। ਉਸ ਤੋਂ ਬਿਨਾਂ ਚਲੋ ਗਲੀਆਂ ਦਾ ਜਿਹੜਾ ਬਣਨ ਬਣਾਉਣ ਵਾਲਾ ਕੰਮ ਆ, ਉਹ ਤਾਂ ਚਾ- ਜਾਰੀ ਹੈ ਹੀ ਆ, ਉਹ ਚੱਲੀ ਜਾਣਾ, ਉਹ ਆਪਾਂ ਪਹਿਲ ਦੇ ਆਧਾਰ ਤੇ ਉਹ ਵੀ ਸ਼ੁਰੂ ਕਰਾਂਗੇ ਜੀ। ਜੀ ਉਹ ਸਾਡੀ ਬਦਕਿਸਮਤੀ ਲਾ ਲਓ ਤੇ ਵੀ ਸਾਨੂੰ ਉਹ ਨਹੀਂ ਟਿਕਟ ਮਿਲ ਪਾਈ, ਕੋਈ ਗੱਲ ਨਹੀਂ, ਪਰ ਜਿਹੜਾ ਵੋਟ ਦੀ ਹੁੰਦੀ ਆ ਤਾਕਤ, ਉਹ ਪਬਲਿਕ ਕੋਲੇ ਹੁੰਦੀ ਆ, ਪਬਲਿਕ ਸਾਡੇ ਨਾਲ ਆ। ਔਰ ਕਈ ਵਾਰੀ ਕੀ ਹੁੰਦਾ ਕਿ ਉੱਪਰੋਂ ਪੈਰਾਸ਼ੂਟ ਉਤਰਦੇ ਆ ਜਿਹੜੇ, ਕੋਈ ਪੈਸੇ ਦੇ ਜ਼ੋਰ ਤੇ ਲਾ ਲਓ ਜਾਂ ਕਿਸੇ ਵੀ ਤਰੀਕੇ ਨਾਲ ਲਾ ਲਓ, ਉਹ ਜੋ ਹੋਇਆ ਸਾਡੇ ਨਾਲ ਉਹ ਚੀਜ਼ ਹੋਈ ਆ, ਪਰ ਹੋਇਆ ਸਾਡੇ ਨਾਲ ਨਜਾਇਜ਼ ਹੋਈ ਹੈ ਜੀ। ਕੀ ਹੈ ਜੀ, ਦੇਖੋ ਪ੍ਰਵਾਸੀ ਨੇ ਜੀ ਉਹ, ਤੇ ਜਿਹੜਾ ਪ੍ਰਵਾਸੀ ਆ ਉਹ ਪੰਜਾਬੀਆਂ, ਜਿਹੜਾ ਸਾਡਾ ਆਪਣਾ ਏਰੀਆ ਵਾ, ਸਾਡਾ ਪੰਜਾਬੀਆਂ ਦਾ ਪੋਸ਼ ਏਰੀਆ ਵਾ, ਜਿਹੜਾ ਕਿ ਇਹ ਨੜਿਨਵੇਂ ਪਰਸੈਂਟ ਪੰਜਾਬੀ ਨੇ, ਔਰ ਉਹ ਪ੍ਰਵਾਸੀ ਨੂੰ ਕਬੂਲ ਨਹੀਂ ਕਰਨਗੇ। ਮੈਂ ਉਹਨਾਂ ਨੂੰ ਇਹੀ ਬਾਰ-ਬਾਰ ਅਪੀਲ ਕਰਨੀ ਚਾਹੂੰਗਾ, ਮੇਰੇ ਕੰਮਾਂ ਨੂੰ, ਮੇਰੀ ਮਿਹਨਤ ਨੂੰ ਦੇਖਦੇ ਹੋਏ ਤੁਸੀਂ ਆਪਣੇ ਵੋਟ ਦੇ ਵੋਟ ਮੈਨੂੰ ਪਾ ਸਕਦੇ ਹੋ। ਮੇਰਾ ਜੋ ਚੋਣ ਨਿਸ਼ਾਨ ਟਰੈਕਟਰ ਆ। ਮੈਂ ਤੁਹਾਡਾ ਰਿਣੀ ਤਾਂ ਰਹੂੰਗਾ ਸਦਾ ਸਾਰੀ ਜ਼ਿੰਦਗੀ ਲਈ।
ਜੀ, ਮੇਰਾ ਨਾਮ ਰੁਪਿੰਦਰ ਕੌਰ ਜਗਦੇਓ ਆ, ਮੈਂ ਵਾਰਡ ਨੰਬਰ ਅਠੱਤੀ ਤੋਂ ਆ। ਮੈਂ ਪਿਛਲੇ ਤਿੰਨ ਸਾਲਾਂ ਤੋਂ, ਪਹਿਲਾਂ ਸਰਦਾਰ ਜੀ ਤਾਂ ਚਲੋ ਲੋਕ ਸੇਵਾ ਦਸ ਸਾਲ ਤੋਂ ਕਰਦੇ ਆ ਰਹੇ ਆ, ਮੈਂ ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਆਮ ਆਦਮੀ ਪਾਰਟੀ ਲਈ ਕੰਪੇਨ ਕੀਤੀ, ਗੁਜਰਾਤ ਗਈ, ਸਾਰਾ ਕੁਝ ਕੀਤਾ ਹੈ ਪਾਰਟੀ ਲਈ, ਪਰ ਪਾਰਟੀ ਨੇ ਸ਼ਾਇਦ ਸਾਡੀ ਮਿਹਨਤ ਨੂੰ ਦਾ ਮੁੱਲ ਨਹੀਂ ਪਾਇਆ, ਉਹਨੂੰ ਨਕਾਰ ਕੇ ਪੈਰਾਸ਼ੂਟ ਉਤਾਰ ਕੇ ਉਹਨਾਂ ਨੂੰ ਟਿਕਟ ਦਿੱਤੀ ਗਈ, ਜਿਹਦੇ ਕਰਕੇ ਹੁਣ ਮੈਂ ਆਪਣੇ ਸਰਦਾਰ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਲਈ ਕੰਪੇਨ ਕਰ ਰਹੀ ਹਾਂ। ਤੇ ਮੈਂ ਲੋਕਾਂ ਨੂੰ ਅਪੀਲ ਕਰਦੀ ਹਾਂ ਕਿ ਸਾਡੇ ਕੀਤੇ ਹੋਏ ਕੰਮਾਂ ਨੂੰ ਦੇਖਦੇ ਹੋਏ, ਸਾਡੀ ਮਿਹਨਤ ਦਾ ਮੁੱਲ ਪਾ ਕੇ, ਸਰਦਾਰ ਜੀ ਨੂੰ ਵੋਟ ਪਾ ਕੇ, ਪੈਰਾਸ਼ੂਟ ਨੂੰ ਨਕਾਰ ਕੇ ਮੇਰੇ ਸਾਨੂੰ ਜਿੱਤ ਦਿਵਾਓ ਜੀ ਜ਼ਰੂਰ।